ਸਤਿ ਸ੍ਰੀ ਅਕਾਲ ਜੀ। ਗੁਆਂਢੀ ਲੱਗ ਗਏ ਮੂੰਗੀ ਵੱਢਣ। ਪਹਿਲਾਂ ਸਲਾਬੀ ਸੀ ਤੇ ਹੁਣ ਧੁੱਪ ਲੱਗੀ ਆ, ਹੁਣ ਮਸ਼ੀਨ ਚੱਲੀ ਆ, ਮਸ਼ੀਨ ਰੋਕ ਲਈ ਸੀ ਪਹਿਲਾਂ। ਤੇ ਪਹਿਲਾਂ ਸਲਾਬ ਖਿੱਚੀ ਬੈਠੀ ਸੀ ਮੂੰਗੀ, ਮਸ਼ੀਨ ਰੋਕ ਲਈ ਸੀ, ਹੁਣ ਚਲਾਈ ਆ ਦੁਬਾਰੇ। ਟਾਈਮ ਹੋ ਗਿਆ ਸਾਢੇ ਗਿਆਰਾਂ ਦਾ ਤੇ ਦੇਖਦੇ ਆ ਕਿੰਨੀ ਕੁ ਨਿਕਲੂ ਮੂੰਗੀ, ਕੀ ਝਾੜ ਦਿੰਦੀ ਹੈ। ਤੇ ਫਲੀਆਂ ਨੂੰ ਦੇਖ ਕੇ ਤਾਂ ਲੱਗਦਾ ਵੀ ਮੂੰਗੀ ਵਧੀਆ ਹੋਊਗੀ ਤੇ ਮੂੰਗੀ ਦੇ ਰੇਟ ਵਧੀਆ ਚੱਲ ਰਹੇ ਨੇ। ਇਹ ਨੇ ਗਏ ਚਾਰ ਕਿੱਲੇ ਤੇ ਇੱਕ ਉੱਪਰ ਪੰਜ, ਪੰਜ ਕਿੱਲਿਆਂ ਵਾਂਗੂ ਆ ਇਹ। ਦੇਖਾਂਗੇ ਕਿੰਨੀ ਨਿਕਲੂਗੀ ਇਹ ਚੋਂ, ਕੀ ਝਾੜ ਦਿੰਦੀ ਹੈ।
ਲੋੜ ਉਦੋਂ ਜਾਵੇ।
ਫਿਰ ਮੂੰਗੀ ਲੈ ਕੇ ਕਿੱਥੇ ਜਾਓਗੇ ਹੁਣ?
ਅੱਜ ਤਾਂ ਬੰਦਾ ਘਰੀ ਲਾਹੂ ਤਾਂ ਗਿੱਲੀ ਵਾਲੀ ਆ।
ਸੈਂਪਲ ਦਿਖਾ।
ਤਪੇ ਤਪੇ ਵਿਕਦੀ ਆ।
ਹੈਂ ਤਪੇ ਕੀ ਰੇਟ ਚੱਲਦਾ ਹੋਊ ਹੁਣ?
ਸੱਤ ਹਜ਼ਾਰ ਨੂੰ ਕਹਿੰਦਾ, ਉਹ ਤਾਂ ਘੱਟ ਵੀ ਸੱਤ ਸੁੱਤ ਦਾ ਕਿਹੜਾ ਲੈਂਦੇ ਆ, ਸਰਕਾਰੂ ਰੇਟ ਤਾਂ ਹੈ ਹੀ ਨਹੀਂ।
ਸੱਤ ਤੋਂ ਵੀ ਘੱਟ ਗਿਆ।
ਘੱਟ ਹੀ ਰੇਟ ਤਾਂ।
ਘਰੇ ਫਿਰ ਸੁਕਾ ਕੇ ਵੇਚਣੀ ਪਊ ਨਾ। ਯਾਰ ਤਿੱਖਾ
ਆ ਵੀ ਇੰਸਟਾਗ੍ਰਾਮ ਤੇ ਉਹਦਾ
ਆਏ ਤਿੱਖਾ ਕਹਿੰਦਾ ਸਰੀਰ ਨਹੀਂ ਵੜਦਾ ਅੱਜ।
ਉਹ ਅੱਜ ਨਹੀਂ ਬਣਦਾ ਯਾਰ, ਖਾਧਾ ਵਾ ਜੱਗੀ ਇਹਦਾ ਖਾਧਾ ਨਹੀਂ ਮਾਜ ਵਿੱਚ
ਕਿਉਂ ਹੈਂ? ਫਿਰ ਖਾ ਲੈ ਕੇ ਉਹ ਤੋਂ ਹੈ
ਹੈਂ, ਕੋਈ ਲੋੜ ਆਉਂਦਾ ਆ ਦੇਖ ਲਓ ਵੇ। ਹਾਂ, ਇਹ ਤਾਂ ਬੱਚੇ ਆ
ਉਹਦਾ ਬਾਂਹ ਬੰਨੀ ਫਿਰਦਾ ਹੈ ਓਏ।
ਨਿਕਲੂ ਕਾ ਸੌ ਮਣ ਦੀ ਆ ਲਿਖ ਕੇ ਪਾ ਦੀ ਚੰਗਾ। ਉਹਦਾ ਕੋਈ ਸੌ ਮਣ ਦੀ ਮੂੰਗੀ ਨਿਕਲੀ ਆ ਸਾਡੇ।
ਸੌ ਮਣ ਦੀ, ਸੌ ਮਣ ਦੇ ਕੱਖ ਨਾ ਨਿਕਲੇ ਹੁਣ। ਮੂੰਗੀ ਮੂੰਗੀ ਘਾਟਾ ਕੱਖ ਵੱਧਦਾ ਓਏ।
ਹਾਂ, ਇਹ ਖੱਬਲਾ ਬਾਹਰ ਆ ਫੇਰ ਵੀ ਭੈਣ ਜਦੋਂ ਨਹੀਂ ਕੋਈ ਨਿਕਲ ਗਏ। ਆਹ ਨਹੀਂ ਗਏ ਤਾਂ ਤਾਂ।
ਥੋੜੀ ਨੀਵੀਂ ਹੋਰ ਲਹਾਉਣ ਵਾਲੀ ਆ, ਛੱਡਦਾ ਉਹਦੇ ਜੜਾਂ ਚੋਂ ਪਿੱਛੇ। ਓਏ ਮੂੰਗੀ ਦਾ ਲਾਂਗਾ ਤਾਂ ਹੈ ਨਹੀਂ, ਖੱਬਲ ਦਾ ਹੀ ਆ।
ਉਹ ਮਸ਼ੀਨ
ਉਹਦਾ ਗਿੱਟੀ ਵਾਰ ਦੇ ਨਹੀਂ ਮੈਂ ਆਹ ਥੱਲੇ ਵੇਖੀ ਕਿਵੇਂ ਹੜਦਾ।
ਬਾਲੀ ਛੱਡਦਾ ਥੱਲੇ ਲਾਹੁਣ ਵਾਲਾ।
ਉਹ ਥੱਲੇ ਲਾ ਦੇ ਏ ਲਾਈ ਜਾ। ਉਹ ਕਿਹੜੇ ਆ ਸਾਰੀ ਖੱਟੀ ਆ। ਆਹ ਦੇਖ ਲੈ।
ਇਹ ਐ ਜੋ ਕਰੀ ਜਾਂਦਾ।
ਉਹ ਭਾਵੇਂ ਤਾਂ ਬੈਠਾ ਡੋਬਲ ਨੂੰ ਭਾਵੇਂ ਮਾੜਾ ਤੁੰਦੀ ਕੇ ਥੱਲੇ ਸੱਟ ਲਈਦਾ।
ਆਹ ਥੱਲੇ ਜੜਾਂ ਵਾਲੀਆਂ ਧਰੀ ਜਾਂਦੀਆਂ ਫਲੀਆਂ।
ਉਹ ਤਾਂ ਉਹਨੂੰ ਡਰਦਾ ਭਾਵੇਂ ਵੀ ਟੁੱਟੀ ਲੱਗ ਜੇ ਬਾਹਰ ਥੱਲੇ।
ਲਓ ਜੀ, ਦੇਖਦੇ ਆ ਮੂੰਗੀ ਦਾ ਨਖੇਰ ਕਿੰਨਾ ਕਾ ਮਸ਼ੀਨ ਦਾ। ਕੀ ਰੱਖਿਆ ਕਹਿੰਦੇ ਇਹ ਕਰੀ ਉਰੇ ਓਏ, ਉਰੇ ਕਰ ਉਰੇ।
ਓਏ ਪੈਸਾ ਥੱਲੇ ਕਰਾ ਲੈ ਕੇ ਮਾੜੀ ਹਵਾ ਲਾ ਕੇ ਥੱਲੇ। ਉਹ ਮੈਂ ਡਾਊਨ ਕਰਦਾ ਤੁੰਦੀ ਕੱਟ ਲਈ ਉਹ ਤੁੰਦੀ ਕਰ
ਓ ਲੋਟਾ ਓਏ, ਕਾਲੀ ਤਾਂ ਨਹੀਂ ਕਾਲੀ? ਹੈਂ,
ਓਏ
ਇਹ ਸੁਕਾਉਣੀ ਪਊ, ਬਾਲੀ ਸਲਾਬੀ ਆ ਹਜੇ, ਬਾਲੀ ਸਲਾਬੀ ਆਏ ਤਾਂ ਇਹ।
ਸਾਥੀ ਮੈਂ ਯਾਰ ਉਹ ਕੱਦ ਨਾ ਚੱਲਣ ਭਾਂਡੇ ਯਾਰ, ਇਹ ਕਹਿੰਦਾ ਬਾਹਰ ਨੇ ਵਿੱਚ।
ਹਾਂ,
ਮੈਂ ਕਿਹਾ ਰਹਿਣ ਦੇ, ਆਪਾਂ ਕਾਹਨੂੰ ਰੱਖ ਲਾ ਦੋ ਬੋਲ ਮੋੜੂਗੇ, ਖਰਚਾ ਤਾਂ ਮੋੜੂ ਵੀ ਇਹ।
ਐਂ ਤਾਂ ਹੈਗੀਆਂ ਫਲੀਆਂ ਯਾਰ ਤਾਂ।
ਥੋੜੇ ਕੱਖ ਜੇ ਬੁਰੇ ਲਾ ਦੇ ਆ। ਪਾਂਤ ਸਪਰੇਅ ਬਣਾ ਰਹੇਗੀ,
ਓਏ ਨੋਬਲ ਨੇ ਕਰੀਏ ਸਪਰੇ ਯਾਰ।
ਉਹ ਇੱਕ ਹੋਰ ਰਹੇਗੀ ਹੈ ਨਾ।
ਫਿਰ ਉਹ ਭਾਵ ਦੇ ਚੌਲ ਜਿਹੜਾ ਮੈਂ ਐਂ ਕਰਦਾ ਤਾਂ ਯਾਰ।
ਗਰਾਊਂਡ ਦਾ ਕੀ ਭੈਣ ਜੀ, ਉਹ ਆ ਲੀਵਰ ਤੇ ਮੈਂ ਡਾਊਨ ਕਰਦੇ ਜਦੋਂ ਅੱਧ ਹੈ
ਪੰਪ ਲਵੇ ਨਾ ਚਲਾ ਲੇਗਾ, ਕਹੀਏ ਫਿਰ ਉਹਨੂੰ।
ਨਾ ਨਾ ਮੈਂ ਲੈ ਸਾਨੂੰ ਨੇ ਘੇਰਾ ਫੜਾ ਤੀ, ਮੈਨੂੰ ਕਹਿੰਦਾ ਵੱਢੀ ਜਾ।
ਹੂੰ
ਐ ਮੈਂ ਘੇਰਾ ਘੇਰਾ ਲਾ ਕੇ ਦੇ ਦੇ, ਮੈਂ ਉਹਦੇ ਬਾਅਦ ਤਾਂ ਮੈਂ ਨਾ ਬੈਠੂ।
ਕੀ ਵੜਦੇ ਕਣਕ ਜੀਰੀ?
ਕਣਕ
ਕਣਕ ਵੱਢਣੀ ਸੌਖੀ ਹੈ।
ਕਣਕ ਤਾਂ ਸੌਖੀ ਆ, ਗੇੜਾ ਘੇਰਾ ਲਵੇ ਔਖਾ ਹੋ ਜਾਂਦਾ। ਹੋਰ ਲਵੇ ਬਜਾਏ ਦਾ ਬੰਦਾ ਲਈ ਫਿਰਦਾ, ਬਜਾਏ ਦਾ ਕੋਈ ਡਿੱਕਾ ਨਹੀਂ ਯਾਰ।
ਕਣਕ ਤੇ ਐ ਨਾ ਮਸ਼ੀਨ ਲੋਡ ਨਹੀਂ ਲੈਂਦੀ। ਐ ਡਿੱਕਾ ਹੁਣ ਜਿਵੇਂ ਖੰਭੇ ਖੁੰਬੇ ਹੋਣ ਬਾਣ ਚ, ਫਿਰ ਤੇਰੇ ਵਰਗੇ ਡਿੱਕਾ ਪੈ ਜਾਂਦਾ ਤਾਰਾਂ ਤੂਰਾਂ।
ਹਾਂ, ਖੰਭੇ ਤੇ ਕੱਟ ਮਾਰ ਕੇ ਲੰਘਾ ਲੈ।
ਕੱਟ ਮਾਰ ਲੇਗਾ।
ਟਰੈਕਟਰ ਹੈ ਤਾਂ ਐ ਨਹੀਂ ਇਹਦੀ ਦਾਮ ਨਹੀਂ ਹੁੰਦੀ ਇੰਨੀ ਸਟੀਅਰਿੰਗ ਤੇ ਜਾਂ ਮਾੜਾ ਘਾਹ ਪਾਉਂਦੇ ਆ ਤਾਂ ਪਾਣੀ ਲੰਘ ਜਾਂਦਾ
ਹੂੰ ਇਹਦਾ ਤੈਨੂੰ ਕਈ ਦਿਨ ਲਾ ਕੇ ਨਾ ਢੇਰੀ ਇਹਨੂੰ ਕਸੀਏ ਨਾ ਤੜਕੀ ਮਾੜ ਜਾ ਕਰੀ ਫਰੋਲਣ ਇਹਨੂੰ। ਹੋਰ ਨਵਾਂ ਮੰਗਾ ਲਈ, ਨਵਾਂ ਮੰਗਾ ਕੇ ਇਹ ਕਈ ਦਿਨ ਹੁਣ ਤੈਨੂੰ ਸੇਵਾ ਤੇ ਲੱਗਣਾ ਪਊ ਮੂੰਗੀ ਦੀ ਤੀ ਮੂੰਗੀ ਵਾਲੀ ਸੇਵਾ ਹੀ ਕਰਨੀ ਪਊ ਤੈਨੂੰ, ਹੁਣ ਸੁਕਾਉਣੀ ਪਊ ਇਹ, ਜਾਂ ਪੱਠੇ ਦਾ ਹੀ ਲੰਘਾ ਲਈ।
ਹੈ। ਆ ਖੜਾ ਬਾਣੀ ਦਾ ਘਰੇ ਛੱਡ ਉਹ ਬਾਣੀ ਦਾ ਪੱਖੇ ਦੇ ਉੱਥੇ ਲਾਉਂਦੇ ਹੁੰਦੇ ਆ
ਨਾ ਘਰ ਹੀ ਲਵਾ ਦੇਣਗੇ ਤੇਥੋਂ ਪੱਖਾ ਇਹ। ਖੱਬਲ ਕੱਖ ਕੰਡਾ ਵਾਲਾ ਹੋ ਗਿਆ ਨਾ।
ਹੈ।
ਨੀਵਾਂ ਤਾਂ ਲਾਇਆ ਨਹੀਂ,
ਮੈਂ ਯਾਰ ਮੈਂ ਉੱਪਰ ਦੀ ਲੰਘਾਤੀ ਹੋਵੇ
ਉਹੀ ਉੱਤੋਂ ਹੀ ਲੰਘਾਤੀ
ਗੁਰਸਨ ਉਹ ਭਾਈ ਨਾ ਉੱਥੇ ਮੈਂ ਦੇਖੀ ਵੀ ਨਹੀਂ
ਨਾ। ਉਦੋਂ ਮੂੰਹ ਚ ਹੀ ਨਹੀਂ ਪਤਾ ਨਹੀਂ ਕਿਹਦਾ ਫਾਰਮ ਟਰੇਕ ਅੱਗ ਚੋਂ ਕੱਢ ਲਿਆ ਸੀ ਹਨਾ ਕਣਕਾਂ ਵੇਲੇ, ਜਮਾ ਆਸੇ ਪਾਸੇ ਅੱਗ ਲੱਗ ਗਈ, ਵਿਚਾਲੋਂ ਕੱਢ ਲਿਆ ਇਹ ਟਰੈਕਟਰ ਉਹ
ਉਹ ਖਾਲ ਜਾ ਕਿੱਡਾ ਡੂੰਘਾ ਪਿਆ ਇਹਨੇ ਪਿੱਛੇ ਮਾਰੀ ਉਹਨੂੰ ਮਸ਼ੀਨ ਦੀ। ਬੂਟੇ ਵਾਲਾ ਹਾਥੀ ਆ, ਬੂਟਾ ਵੀ ਐਂ ਕਰਦਾ ਕੱਚਾ ਨਹੀਂ।
ਉੱਥੀ ਵੜਦੇ ਕਹੇ ਰਾਜਸਥਾਨ ਚ ਐ ਲਿਖ ਕੇ ਪਾ ਗਈ।
ਹੈ ਵਿਰਾਸਤਾਂ ਚ ਮਾਰੂ ਮਾਰੂ ਬਾਣ ਦੀ ਮੂੰਗੀ ਹੈ
ਹਾਂ, ਆ ਗਿਆ ਰਾਜਸਥਾਨ ਚ। ਹਾਂ, ਮਾਰੂਵਾਲ ਚ।
ਬਿਨਾਂ ਰੇਹ ਸਪਰੇਅ ਤੋਂ। ਦੂਜੀ ਟੈਂਕੀ ਵੀ ਫੁੱਲ ਹੋ ਗਈ। ਕਿੰਨੀ ਪੈਂਦੀ ਉਹ ਟੈਂਕੀ ਚ ਇਹਦੇ?
ਵਿਆਹ ਮੰਨਦਾ ਕੱਟ ਕੇ ਭਾਈ ਜਾਂਦੀ ਜਿਹੜਾ ਵੱਧ ਭਾਈ ਭਾਈ ਕੋਈ
ਸੱਠ ਪੈਂਦੀ ਉਹ,
ਹਾਂ ਵਾਲਾ ਬੱਚਾ ਦਾ ਪੈਂਦੀ
ਪਚਵੰਜਾ ਮਣ ਪੈ ਜਾਂਦੀ ਹੈ ਮੂੰਗੀ ਬਈ ਟੈਂਕੀ 'ਚ, ਪੰਜਾਹ ਮਣ ਕਣਕ ਪੈਂਦੀ ਹੈ। ਤੇ ਚਲੋ ਸਲਾਬੀ ਵੀ ਆ। ਧੁੱਪ ਲੱਗ ਗਈ।
ਉਹ ਤਿੰਨ ਵਜੇ ਵੱਜਣੀ, ਤਿੰਨ ਵਜੇ।
ਆਏ ਆ ਕਿਹੜਾ ਫਰਕ ਹੈਗਾ।
ਹੂੰ ਕਿੰਨਾ ਰਹਿ ਗਿਆ ਉਹ ਵੱਢਣ ਵਾਲਾ ਜੇ?
ਇਹ ਕਿਤੇ ਉਹ ਬਣਾ ਪਿਆ
ਉਹ ਤਾਂ ਹਾਲੇ ਤਿੰਨ ਕਿੱਲੇ ਆ, ਤਿੰਨ ਕਿੱਲੇ ਉਹ ਤੇ ਅੱਧਾ, ਸਾਢੇ ਤਿੰਨ ਕਿੱਲੇ ਪਏ ਆ ਜੇ। ਫਿਰ ਟਰਾਲਾ ਦਾ ਫੁੱਲ ਵੀ ਹੋਣ ਵਾਲਾ।
ਹਾਂ ਜਾਣਾ ਤਾਂ ਇਹਦਾ ਬੰਦਾ ਹਾਂ ਪੂਰਾ ਹੁੰਦਾ ਹੈਗਾ।
ਹੋਰ ਕਿਆ ਓਏ, ਪਿਆ ਫਰਕ? ਸਾਢੇ ਤਿੰਨ ਕਿੱਲੇ ਪਏ ਆ ਜੀ ਵੱਢਣ ਵਾਲੇ, ਟਰਾਲਾ ਹੋ ਗਿਆ ਫੁੱਲ, ਪੂਰਾ ਫੁੱਲ ਭਰ ਜੂ ਹਨਾ ਦਿਖੇ।
ਹਾਂ ਹਾਂ।
ਮਾੜਾ ਸੁਨੇਹਾ ਵਾਲੀ ਹੱਕ ਲਈ ਮਸ਼ੀਨ। ਟਰਾਲਾ ਭਰ ਗਿਆ ਸੀ ਮੂੰਗੀ ਦਾ, ਉਹ ਗਏ ਘਰੇ ਲਾਉਣ। ਤੇ ਇਹ ਚੋਂ ਦੇਖਦੇ ਆ ਕਿੰਨੀ ਕੁ ਨਿਕਲੂ। ਫਿਰਦੇ ਆ ਬਾਗਲੇ ਪਿੱਛੇ ਪਿੱਛੇ। ਜੇ ਮੂੰਗੀ ਦਾ ਝਾੜ ਵਧੀਆ ਹੋ ਜੇ ਬਾਈ, ਖਰਚਾ ਮੋੜ ਜਾਂਦੀ ਹੈ ਮੂੰਗੀ, ਕੋਈ ਮਾੜੀ ਗੱਲ ਨਹੀਂ ਹੈਗੀ। ਵਾਹਣ ਵਿਹਲਾ ਵੀ ਰਹਿੰਦਾ, ਕੋਈ ਬਾਹਲਾ ਪਾਣੀ ਨਹੀਂ ਬਰਬਾਦ ਹੁੰਦਾ, ਪਾਣੀ ਨਹੀਂ ਭਾਲਦੀ। ਤੇ ਚਾਰ ਰੁਪਈਏ ਕੋਲੇ ਆ ਜਾਂਦੇ ਆ, ਵਧੀਆ ਹੋ ਜੇ ਤੇ ਲਵਾਈ ਲਵੂਈ ਦਾ ਖਰਚਾ ਨਿਕਲ ਜਾਂਦਾ, ਹੋਰ ਲਾ ਲਓ। ਤੇ ਕੋਈ ਬਾਹਲਾ ਵਾਹਣ ਦਾ ਜ਼ੋਰ ਨਹੀਂ ਲੱਗਦਾ ਤੇ ਰੇਹ ਪੈਂਦਾ ਬਈ। ਆ ਪੱਤ ਸੱਤ ਜਿਹਾ ਜਿਹੜਾ ਵਿੱਚ ਜਾਂਦਾ ਹੈਗਾ।
ਇਹ ਵੀ ਨਾਲ ਨਾਲ ਹੋਣਾ ਜ਼ਰੂਰੀ ਆ। ਜੇ ਆਪਾਂ ਇੱਕ ਦੋ ਫਸਲਾਂ 'ਤੇ ਨਿਰਭਰ ਕਰੀਏ, ਖਰਚੇ ਨਹੀਂ ਨਿਕਲਦੇ, ਖਰਚੇ ਬਹੁਤ ਪੈ ਜਾਂਦੇ ਨੇ। ਤਾਂ ਕਰਕੇ ਹੁਣ ਮੂੰਗੀ ਵਧੀਆ ਹੋ ਗਈ, ਆਪਣਾ ਲਿਹਾਜੀ ਆ ਇਹ। ਉਹਦੇ ਟਰਾਲਾ ਭਰ ਗਿਆ ਫੁੱਲ, ਫੱਟੀ ਮਾਰਮ ਉਹ ਲਾਉਣ ਵਗ ਗਏ ਘਰੇ, ਤੇ ਰਹਿ ਗਿਆ ਇਹ ਵੱਢਣ ਵਾਲਾ ਹਜੇ। ਇਹ 'ਚੋਂ ਹੋ ਜੂ ਇੱਕ ਟੈਂਕੀ ਫੁੱਲ ਲੱਗਦਾ ਸ਼ੱਕ ਜਿਹਾ। ਇੱਧਰਲੇ ਨੂੰ ਥੋੜ੍ਹੀਆਂ ਫਲੀਆਂ ਘੱਟ ਸੀ, ਕੱਦ ਜ਼ਿਆਦੇ ਕਰ ਗਈ ਸੀ। ਉਧਰ ਕੱਦ ਘੱਟ ਸੀਗਾ, ਫਲੀਆਂ ਜ਼ਿਆਦੇ ਸੀਗੀਆਂ। ਆਪਾਂ ਲਾਉਣੇ ਅੱਜ ਸੰਨੀ ਸਰੋਂ ਦੀ ਖਲ ਤੇ ਟਵਾਣਾ ਫੀਡ ਭਿਉਂ ਕੇ। ਤੇ ਬਾਜਰਾ ਰਹਿ ਗਿਆ ਆਪਣੇ ਕੱਲ੍ਹ ਦਾ, ਥੋੜ੍ਹਾ ਰਹਿ ਗਿਆ। ਕੱਖ ਆਪਾਂ ਬਾਹਲੇ ਬੀਜੇ ਨਹੀਂ, ਵੱਢਣੇ ਵੁੱਢਣੇ ਵੀ ਔਖੇ ਨੇ, ਟਾਈਮ ਨਹੀਂ ਲੱਗਦਾ। ਤੇ ਜਿਹੜਾ ਬਾਜਰਾ ਹੈਗਾ ਆਪਣੇ, ਉਹ ਦੂਜਾ ਗਾ ਕਾਨੇ ਵਾਲਾ, ਉਹ ਦੁਬਾਰਾ ਫੇਰ ਬਾੜ ਹੋ ਗਈ ਜਦੋਂ ਫੇਰ ਬਾੜ ਲਾਵਾਂਗੇ। ਓਨਾ ਟਾਈਮ ਹੁਣ ਚਲਾਵਾਂਗੇ ਆਪਾਂ ਸੰਨੀ ਤੇ ਕੰਮ। ਬਸ ਆਪਾਂ ਸਰੋਂ ਦੀ ਖਲ ਪਾਤੀ, ਟਵਾਣਾ ਫੀਡ ਪਾਤੀ ਵਿੱਚ, ਤੇ ਇਹਦੇ ਨਾਲ ਹੀ ਸੰਨੀ ਖਾ ਲੈਣੀ ਹੈ ਇਹ। ਤੇ ਆਪਾਂ ਆਟਾ ਉਟਾ ਨਹੀਂ ਲਾਉਂਦੇ ਉੱਤੇ। ਤੇ ਅੱਧੀਆਂ ਨੂੰ ਪਾ ਦਿਆਂਗੇ, ਅੱਜ ਹੈਗੇ ਨੇ ਹਰੇ ਉੱਧਰ, ਕੱਲ੍ਹ ਦਾ ਦਿਨ ਹੋਰ ਛੱਡ। ਸੰਨੀ ਰਲਾਉਣੀ ਕਈ ਦਿਨ ਹੋ ਗਏ, ਹੁਣ ਥੋੜ੍ਹੀ ਜਿਹੀ ਔਖੀ ਵੀ ਲੱਗੂ, ਬਹੁਤ ਦਿਨ ਹੋ ਗਏ ਕੱਖ ਚੱਲਦਿਆਂ ਨਹੀਂ। ਪਹਿਲਾਂ ਮੱਕ ਸੀ, ਫਿਰ ਇਹ ਬਾਜਰਾ ਹੋ ਗਏ। ਕਿੰਨੇ ਦਿਨਾਂ ਬਾਅਦ ਆਪਾਂ ਸੰਨੀ ਰਲਾਉਣੇ ਆ। ਪਾਣੀ ਪੀਣਾ ਇਹਨਾਂ ਨੇ ਤਾਂ ਨਹੀਂ ਖਾਣ ਲੱਗਦੇ, ਤੜਕੇ ਵੇਲੇ ਪਾਣੀ ਪੀਂਦੀਆਂ ਨਹੀਂ।
ਅੰਦਰਲੀਆਂ ਮੱਝਾਂ ਨੂੰ ਸੰਨੀ ਰਲਾਤੀ, ਇਹਨਾਂ ਨੂੰ ਆਪਾਂ ਹਰੇ ਪਾ ਦਿਆਂਗੇ, ਥੋੜ੍ਹੇ ਸੀ ਅੱਜ ਰਲਾ ਕੇ। ਤੇ ਅੱਜ ਸਰੀਰ ਵੀ ਬਈ ਹੋਰ ਹੀ ਕੰਟਮ ਜਿਹਾ ਹੋਇਆ ਪਿਆ, ਪਤਾ ਨਹੀਂ ਪੁਰਾ ਵਗਦਾ ਤਾਂ ਕਰਕੇ ਲੱਤਾਂ ਦੁਖੀ ਜਾਂਦੀਆਂ ਨਾਲ ਸਿਰ ਸੁਰ ਦੁਖੀ ਜਾਂਦਾ। ਇਹ ਡਿਊਟੀ ਆ ਸਖਤ, ਪੈ ਆਪਾਂ ਸਕਦੇ ਨਹੀਂ ਵੀ ਸਿਰ ਦੁਖੀ ਜਾਂਦਾ। ਗੋਲੀ ਲੈਤੀ ਤੇ ਆਪਾਂ ਫਿਰ ਮੱਝਾਂ ਨੂੰ ਕੰਮ 'ਚ ਲਾ ਕੇ, ਪਰ ਅੱਜ ਹੋਰ ਲੇਟ ਗਏ, ਤਿੰਨ ਵੱਜਣ ਵਾਲੇ ਨੇ, ਦੋ ਵਜੇ ਆਪਾਂ ਨਹੀਂ ਪਾ ਦਿੰਦੇ ਹੁੰਦੇ ਕੱਖ, ਫੇਰ ਲਾ ਕੇ ਇੱਧਰਲੀਆਂ ਮੱਝਾਂ ਨੂੰ ਪਾ ਦਿਆਂਗੇ, ਉਹਨਾਂ ਨੂੰ ਸੰਨੀ ਪਾਤੀ। ਹੌਲੀ ਹੌਲੀ ਕੰਮ ਚੱਲਦਾ ਰਹੇ ਰੱਬ ਦੀ ਕਿਰਪਾ ਨਾਲ। ਬਣੇ ਰਿਹਾ ਕਰੋ ਬਈ ਬਲੌਗ ਨਾਲ, ਤੁਹਾਨੂੰ ਮੱਝਾਂ ਸੋਹਣਗੀਆਂ, ਦੁੱਧ ਤੋਂ ਲੈ ਕੇ ਸਾਰੀ ਬਚਤ ਆਪਾਂ ਦੱਸਿਆ ਕਰਾਂਗੇ ਵੀ ਇੰਨੀਆਂ ਮੱਝਾਂ 'ਚੋਂ ਇੰਨੀ ਬਚਤ ਹੁੰਦੀ ਆ, ਸਾਰੀ ਡਿਟੇਲ ਦਿਆ ਕਰਾਂਗੇ। ਤੇ ਕੋਈ ਵੀ ਨਵਾਂ ਫਾਰਮ ਕਰਨਾ ਚਾਹੋ, ਸੱਚੀ ਸੁੱਚੀ ਗੱਲ ਦੱਸਿਆ ਕਰਾਂਗੇ, ਗੱਪ ਮਾਰਦੇ ਨਹੀਂ। ਬਚਿਆ ਕਰਨਗੇ ਤਾਂ ਵੀ ਦੱਸਿਆ ਕਰਾਂਗੇ, ਨਾ ਬਚਣਗੇ ਆਪਾਂ ਤਾਂ ਵੀ ਦੱਸਾਂਗੇ। ਉਹ ਆਪਾਂ ਹੋਰਾਂ ਵਾਂਗੂ ਗੱਪ ਤਾਂ ਮਾਰਨਾ ਨਹੀਂ ਵੀ ਤਿੰਨ ਮੱਝਾਂ ਚੋਂ ਜੀ ਲੱਖ ਰੁਪਈਏ ਦੀ ਆਮਦਨ, ਉਹ ਗੱਲ ਤਾਂ ਹੈ ਨਹੀਂ ਬਈ ਵੀ ਤਿੰਨ ਮੱਝਾਂ ਹੀ ਲੱਖ ਰੁਪਈਆ ਬਚਾ ਦੇਣਗੀਆਂ ਮਹੀਨੇ ਦਾ। ਚਲੋ ਆਏਂ ਆ, ਖੇਤੀ ਦੇ ਨਾਲ ਨਾਲ ਬਿਜ਼ਨਸ ਹੋਵੇ, ਖਰਚਾ ਖੁਰਚਾ ਨਿਕਲ ਜਾਂਦਾ। ਤੇ ਪਰ ਮਿਹਨਤ ਬਹੁਤ ਆ ਬਈ, ਮੱਝਾਂ ਵਾਲੇ ਕੰਮ ਤੇ ਜ਼ਿਆਦੇ ਆ, ਉਹ 'ਚ ਇੰਨੀ ਹੈ ਨਹੀਂ ਸੀ ਮਿਹਨਤ, ਠੀਕ ਠਾਕ ਕੰਮ ਸੀਗਾ। ਸੁਬਾਹ ਸ਼ਾਮ ਕੰਮ ਹੁੰਦਾ ਪੋਲਟਰੀ ਫਾਰਮ 'ਚ, ਤੇ ਉਹ ਰਿਸਕੀ ਬਹੁਤ ਆ, ਸੱਟੇ ਵਾਲੀ ਗੱਲ ਆ ਉਹਦਾ। ਇਹ ਪੱਕਾ ਕੰਮ ਆ ਆਪਣਾ, ਜਿਵੇਂ ਖੇਤੀ ਦਾ ਲਾ ਲਓ, ਮੱਝਾਂ ਲਾ ਲਓ, ਇਹ ਪੱਕਾ ਕੰਮ ਆ। ਨਾ ਦੁੱਧ ਦਊ ਮੱਝ, ਫਰਿਆਕ ਹੋ ਜੂ ਤਾਂ ਵੀ ਵਿਕ ਜੂ। ਉਹ ਜਿਹੜਾ ਮੰਡੀ ਨੇ ਰੇਟ ਕੱਢਣਾ ਪੋਲਟਰੀ ਫਾਰਮ ਦਾ, ਤੇ ਸਬਜ਼ੀ ਵਾਂਗੂ ਫਿਰ ਉਹੀ ਰੇਟ ਵਿਕਣਾ, ਉਹ ਆਪਣੀ ਉਹ 'ਚ ਕੋਈ ਮਰਜ਼ੀ ਨਹੀਂ ਚੱਲਦੀ।
ਤੇ ਕੋਈ ਪੱਕਾ ਰੇਟ ਨਹੀਂ ਉਹਦਾ। ਤਾਂ ਕਰਕੇ ਆਪਾਂ ਪੋਲਟਰੀ ਫਾਰਮ ਦਾ ਘਟਾਇਆ। ਆਪਾਂ ਮੱਝਾਂ ਬੰਨੀ ਆਏ ਆ। ਇਹ ਮੱਝਾਂ ਦਾ ਆਪਾਂ ਨੂੰ ਕਰਿਆ ਨੂੰ ਹੋ ਗਿਆ ਬਸ ਸਾਲ ਡੇਢ ਸਾਲ, ਤੇ ਪਹਿਲਾਂ ਨੋਰਮਲ ਸੀ ਕੰਮ, ਹਿਸਾਬ ਕਿਤਾਬ ਨਹੀਂ ਲਾਉਂਦੇ ਸੀ ਦੁੱਧ 'ਚੋਂ, ਤੇ ਹੁਣ ਆਪਾਂ ਸਾਰੇ ਹਿਸਾਬ ਕਿਤਾਬ ਨਾਲ ਚੱਲਦੇ ਹਾਂ। ਤੇ ਪਹਿਲਾਂ ਵਾਲੇ ਸੂਏ ਤਾਂ ਚਲੋ ਜਿਵੇਂ ਵੀ ਉਹ ਹਿਸਾਬ ਤਾਂ ਪਹਿਲਾਂ ਵਾਲੇ ਸੂਇਆਂ ਦਾ ਵੀ ਪਿਆ ਆਪਣੇ ਕੋਲ ਸਾਰੇ ਕਾਪੀ ਤੇ, ਵੀ ਕਿੰਨੇ ਕਿੰਨੇ ਦੀਆਂ ਮੱਝਾਂ ਲਿਆਏ ਸੀ, ਕਿੰਨੇ ਕਿੰਨੇ ਦਾ ਆਪਾਂ ਦੁੱਧ ਪਾ ਲਿਆ ਉਹ ਮੱਝ ਦਾ, ਸਾਰਾ ਡਾਟਾ ਪਿਆ। ਤੇ ਪਰ ਐਤਕੀ ਸਾਰੀਆਂ ਹੀ ਉਹ ਸੂਣ ਵਾਲੀਆਂ ਨੇ। ਐਤਕੀ ਆਪਾਂ ਬਸ ਸ਼ੁਰੂ ਤੋਂ ਲਾ ਕੇ ਐਂਡ ਤੇ ਇੱਕ ਕੱਲੀ ਕੱਲੀ ਮੱਝ ਦਾ ਸੂਆ ਲਿਖਾਂਗੇ ਵੀ ਆਹ ਮੱਝ ਨੇ ਇੰਨਾ ਦੁੱਧ ਪਾਤਾ ਤੇ ਇੰਨਾ ਇਹ ਖਰਚਾ ਖਾ ਗਈ, ਆਪਾਂ ਨੂੰ ਇਹਨੇ ਕੱਟੀ ਦੇਤੀ, ਇੰਨੇ ਦੀ ਕੱਟੀ ਹੋ ਗਈ। ਸਾਲ ਭਰ ਦੀ ਐਵਰੇਜ ਕੱਢ ਦਿਆਂਗੇ ਆਪਾਂ ਵੀ ਇੱਕ ਮੱਝ ਆਪਾਂ ਨੂੰ ਇੰਨੇ ਪੈਸੇ ਕਮਾਉਂਦੀ ਹੈ। ਠੀਕ ਆ, ਗੱਪ ਮਾਰਨਾ ਨਹੀਂ। ਜੇ ਕੱਲੀ ਕੱਟੀ ਬਚੂਗੀ ਉਹ ਵੀ ਦੱਸਾਂਗੇ, ਜੇ ਪੈਸੇ ਬਚਣਗੇ ਤਾਂ ਉਹ ਵੀ ਦੱਸਾਂਗੇ। ਠੀਕ ਹੈ, ਨਹੀਂ ਫਿਰ ਕੱਟੀਆਂ ਤਾਂ ਕਿਧਰੇ ਗਈਆਂ ਹੀ ਨਹੀਂ ਬਈ, ਮਗਰ ਤਿਆਰ ਹੋ ਜਾਂਦੀਆਂ ਨੇ। ਤੇ ਜਿਵੇਂ ਖੇਤੀ ਚੋਂ ਠੇਕੇ ਵਾਲਾ ਬੰਦਾ ਕਹਿੰਦਾ ਹੁੰਦਾ, ਠੇਕੇ ਵਾਲਾ ਵਾਹਣ ਲੈ ਕੇ ਅਗਲਾ ਪਚੱਤਰ ਨੂੰ ਅੱਸੀ ਨੂੰ, ਮਗਰੋਂ ਕਹਿ ਦਿੰਦਾ ਬਾਈ ਕੱਲੀ ਤੂੜੀ ਬਚੀ ਆ, ਹੋਰ ਕੁਛ ਨਹੀਂ ਬਚਿਆ। ਕਈ ਵਾਰੀ ਉਹ ਗੱਲਾਂ ਵੀ ਜਰਨੀਆਂ ਪੈ ਜਾਂਦੀਆਂ ਨੇ। ਤੇ ਉਹ ਮੱਝ ਨੇ ਪਾਣੀ ਨਹੀਂ ਪੀਤਾ ਹੈ ਨਾ, ਰਿੰਗੀ ਜਾਂਦੀ ਹੈ ਕਿ ਲੇਟ ਹੋ ਗਏ ਆਪਾਂ, ਲੇਟ ਹੋ ਗਏ,
ਹੂੰ। ਹੂੰ।
ਲੇਟ ਦਾ ਕਰਕੇ ਰਿੰਗਦੀ ਆ। ਤਾਂ ਕਰਕੇ ਬਾਈ ਸਾਰੀਆਂ ਗੱਲਾਂ ਦਾ ਧਿਆਨ ਰੱਖਿਆ ਕਰੋ ਤੇ ਆਪਾਂ ਰੱਖਾਂਗੇ ਜ਼ਰੂਰ, ਜ਼ੋਰ ਪੂਰਾ ਲਾਵਾਂਗੇ ਡੇਅਰੀ ਫਾਰਮ ਕਾਮਯਾਬ ਕਰਨ ਨੂੰ, ਹਿਸਾਬ ਕਿਤਾਬ ਨਾਲ ਚੱਲਾਂਗੇ। ਤੇ ਜੱਟ ਮਹਿਕਮੇ ਵਾਲਾ ਆਪਾਂ ਕੰਮ ਕਰਨਾ ਨਹੀਂ, ਧੌਕਲ ਵੱਟੇ। ਤੇ ਮੱਕੀ ਆਪਣੀ ਕਮਲਾਉਣ ਜੇ ਲੱਗ ਗਈ, ਅੱਜ ਗਰਮੀ ਆ ਜ਼ਿਆਦੇ ਥੋੜ੍ਹੀ ਜਿਹੀ, ਅੱਜ ਕਈ ਦਿਨਾਂ ਤੋਂ ਧੁੱਪ ਜੀ ਨਿਕਲੀ ਆ ਤੇ ਤਾਂ ਕਰਕੇ ਅੱਜ ਧੁੱਪ ਓਪਰੀ ਜਿਹੀ ਲੱਗਦੀ ਆ। ਸਪੈਦਾ ਵਗ ਗਿਆ ਆਪਣੇ ਜਿੱਡਾ ਇਹ ਐਤਕੀ ਹੋਇਆ, ਆਪੇ ਹੀ ਹੋ ਗਿਆ ਖਾਲ 'ਚ ਇਹ, ਆਪਾਂ ਫਿਰ ਪੱਟਿਆ ਨਹੀਂ, ਵਧੀਆ ਹੋਈ ਜਾਂਦਾ। ਇਹਦੇ ਨਾਲ ਨਾ ਮਿੱਟੀ ਰਹਿੰਦੀ ਨਹੀਂ ਖਾਲ ਦਾ ਕਰਕੇ, ਮਿੱਟੀ ਲਹਿ ਜਾਂਦੀ ਆ ਨਾਲ। ਤੇ ਜਿੰਮੀ ਗਰਮੀ 'ਚ ਰਹੂ ਨਾਲ ਨਾਲ, ਕਿੰਨੀ ਗਰਮੀ ਆ ਨਾ ਹੌਂਕੀ ਜਾਂਦਾ ਇਹਨੂੰ, ਐ ਨਹੀਂ ਬਹਿ ਜਾ ਮੈਂ ਛਾਵੇਂ। ਆ ਦੇਖੋ ਐ ਬੇਰੀਆਂ ਹੋ ਗਈਆਂ ਵਿੱਚ ਹੀ, ਕਿੰਨੀਆਂ ਹੋਈਆਂ ਪਈਆਂ ਬੇਰੀਆਂ।
ਤੇ ਧੁੱਪ ਬਹੁਤ ਅੱਜ ਕਰੜੀ ਆ ਬਈ, ਊਂ ਹਵਾ ਚੱਲਦੀ ਆ, ਛਾਵੇਂ ਬਹਿ ਜਾਂਦੇ ਆ ਤਾਂ ਫਿਰ ਕੋਈ ਦਿੱਕਤ ਵਾਲੀ ਗੱਲ ਨਹੀਂ, ਗਰਮੀ ਆਉਂਦੀ ਨਹੀਂ। ਹਣਾ ਵੱਢਣਾ ਪਊਗਾ ਇੱਕ ਤੇ ਇਹਨੂੰ ਇੱਥੋਂ ਪਾ ਕੇ ਇਹਦੇ ਆਹ ਤੋੜਨਾ ਜ਼ਰੂਰ ਪਊਗਾ, ਟਰਾਲੀਆਂ 'ਚ ਲੱਗੂਗਾ ਇਹ। ਇੱਥੇ ਥੋੜ੍ਹਾ ਜਿਹਾ ਟੋਏ ਦੀ ਹੈਗੀ ਸੈਟਿੰਗ। ਤੇ ਬਸ ਕੱਲ੍ਹ ਨੂੰ ਇਹਦੇ ਥੱਲੇ ਥੋੜ੍ਹੀ ਥੋੜ੍ਹੀ ਤੂੜੀ ਸਿੱਟ ਦਿਆਂਗੇ। ਲਿਫਾਫਾ ਲਿਆਂਦਾ ਪਿਆ ਹੈਗਾ, ਲਿਫਾਫਾ ਲਾ ਦਿਆਂਗੇ। ਤੇ ਚਲੋ ਜੀ ਆਪਾਂ ਚੱਲਦੇ ਹਾਂ ਹੁਣ ਘਰੇ। ਦੋ ਵਜੇ ਤੱਕ ਦੀ ਵਾਰੀ ਆ ਮੋਟਰ ਦੀ, ਚੱਲੀ ਜਾਂਦੀ ਆ। ਨਹਾ ਲਿਆ? ਗਰਮੀ ਲੱਗੀ ਹੁਣ ਤੂੰ ਬਹਿ ਜਾਂਦਾ ਫਿਰ ਹੈਂ। ਹਾਂ ਬਈ, ਜਿਹੜਾ ਕੁੱਤਾ ਨਰਮ ਹੋਊਗਾ, ਖੁੱਲ੍ਹਾ ਰਹੂਗਾ, ਫਿਰ ਮਸਤ ਵੀ ਰਹੂਗਾ। ਇਹਦੇ ਹੁਣ ਸੰਗਲੀ ਨਹੀਂ ਪਾਉਣੀ, ਬੰਨਣਾ ਨਹੀਂ ਆਪਾਂ ਇਹਨੂੰ, ਕੈਦ ਨਹੀਂ ਕਰਨਾ। ਇਹ ਆਪਦੀ ਮਨ ਮਰਜ਼ੀ ਨਾਲ ਬਹਿੰਦਾ, ਨਹਾਉਂਦਾ, ਮਨ ਮਰਜ਼ੀ ਨਾਲ ਚੱਲਦਾ ਆਪਦੀ ਨਾ, ਤਾਂ ਕਰਕੇ ਵੀ ਇਹ ਨਰਮ ਹੈ, ਕਿਸੇ ਨੂੰ ਕੁਛ ਕਹਿੰਦਾ ਨਹੀਂ। ਤੇ ਮਿੱਤਰੋ ਹਵਾ ਬਹੁਤ ਚੱਲੀ ਜਾਂਦੀ ਹੈ, ਜੋ ਬਹਿ ਜਾਂਦੇ ਛਾਵੇਂ ਫੇਰ ਨਹੀਂ ਗਰਮੀ ਲੱਗਦੀ। ਊਂ ਧੁੱਪ ਬਹੁਤ ਕਰੜੀ ਹੈ। ਆਪਾਂ ਚੱਲਦੇ ਹਾਂ ਹੁਣ ਘਰੇ।